ਸਟਾਰਟ। ਬਹਾਦਰੀ ਦੇ ਪ੍ਰਤੀਕ ਅਪ੍ਰੇਸ਼ਨ ਸਿੰਧੂਰ ਜ਼ਰੀਏ ਪਾਕਿਸਤਾਨੀ ਅੱਤਵਾਦੀ ਟਿਕਾਣਿਆਂ ਨੂੰ ਮਲੀਆਮੇਟ ਕਰਨ ਦੀ ਭਾਰਤੀ ਫੌਜ ਦੀ ਅਦੁੱਤੀ ਫੌਜੀ ਕਾਰਵਾਈ ਤੋਂ ਬੌਖਲਾਏ ਪਾਕਿਸਤਾਨ ਨੇ ਭਾਰਤ ਦੇ ਸਰਹੱਦੀ ਇਲਾਕਿਆਂ ਵਿਚ ਆਮ ਲੋਕਾਂ ਉੱਤੇ ਗੋਲ਼ੀਬਾਰੀ ਕਰਨ ਦੇ ਨਾਲ-ਨਾਲ ਭਾਰਤੀ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਜੋ ਹਰਕਤ ਕੀਤੀ ਉਸ ਦਾ ਅਜਿਹਾ ਹੀ ਜਵਾਬ ਦੇਣਾ ਜ਼ਰੂਰੀ ਸੀ ਜਿਹੋ ਜਿਹਾ ਦਿੱਤਾ ਗਿਆ। ਡੰਡੀ। ਭਾਰਤ ਨੇ ਪਾਕਿਸਤਾਨ ਦੇ ਮੁੱਖ ਸ਼ਹਿਰ ਲਾਹੌਰ ਦੇ ਏਅਰ ਡਿਫੈਂਸ ਸਿਸਟਮ ਨੂੰ ਤਾਂ ਤਬਾਹ ਕੀਤਾ ਹੀ ਫੌਜੀ ਮੁੱਖ ਦਫਤਰ ਵਾਲੇ ਸ਼ਹਿਰ ਰਾਵਲਪਿੰਡੀ ਕਰਾਚੀ ਸਮੇਤ ਅੱਠ ਸ਼ਹਿਰਾਂ ਵਿਚ ਡ੍ਰੋਨ ਵਰ੍ਹਾਏ। ਡੰਡੀ। ਇਸ ਦਾ ਮਤਲਬ ਹੈ ਕਿ ਭਾਰਤ ਪਾਕਿਸਤਾਨ ਦੇ ਚੱਪੇ-ਚੱਪੇ ਉੱਤੇ ਹਮਲਾ ਕਰਨ ਵਿਚ ਸਮਰੱਥ ਹੈ ਅਤੇ ਉਹ ਚਾਹੇ ਤਾਂ ਉਸ ਦੇ ਫੌਜੀ ਟਿਕਾਣਿਆਂ ਅਤੇ ਇੱਥੋਂ ਤੱਕ ਕਿ ਉਸ ਦੀ ਫੌਜ ਦੇ ਮੁੱਖ ਦਫਤਰ ਉੱਤੇ ਵੀ ਮਾਰ ਕਰ ਸਕਦਾ ਹੈ। ਡੰਡੀ। ਭਾਰਤ ਨੂੰ ਪਾਕਿਸਤਾਨ ਉੱਤੇ ਇਹ ਹਮਲੇ ਇਸ ਲਈ ਕਰਨੇ ਪਏ ਕਿਉਂਕਿ ਉਸ ਨੇ ਜੰਮੂ-ਕਸ਼ਮੀਰ ਪੰਜਾਬ ਰਾਜਸਥਾਨ ਗੁਜਰਾਤ ਵਿਚ ਮਿਸਾਈਲਾਂ ਦਾਗਣ ਦੀ ਨਾਕਾਮ ਕੋਸ਼ਿਸ਼ ਕੀਤੀ ਸੀ। ਡੰਡੀ। ਭਾਰਤੀ ਫੌਜ ਨੇ ਆਪਣੇ ਅਭੇਦ ਸੁਰੱਖਿਆ-ਤੰਤਰ ਸਹਾਰੇ ਇਹ ਹਮਲੇ ਨਾਕਾਮ ਕਰ ਦਿੱਤੇ। ਡੰਡੀ। ਪਾਕਿਸਤਾਨ ਨੇ ਜਿਸ ਤਰ੍ਹਾਂ ਭਾਰਤ ਦੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਉਸ ਤੋਂ ਇਹੀ ਪਤਾ ਲੱਗਦਾ ਹੈ ਕਿ ਉਹ ਸੁਧਰਨ-ਸਮਝਣ ਵਾਸਤੇ ਤਿਆਰ ਨਹੀਂ ਅਤੇ ਟਕਰਾਅ ਵਧਾਉਣ ਉੱਤੇ ਉਤਾਰੂ ਹੈ। ਡੰਡੀ। ਭਾਰਤ ਨੇ ਹਾਲੇ ਤਾਂ ਸੀਮਤ ਡ੍ਰੋਨ ਹਮਲੇ ਕਰ ਕੇ ਇੱਕ ਤਰ੍ਹਾਂ ਨਾਲ ਪਾਕਿਸਤਾਨ ਪ੍ਰਤੀ ਸਟਾਰਟ ਨਰਮੀ ਹੀ ਦਿਖਾਈ ਪਰ ਜੇ ਉਹ ਆਮ ਲੋਕਾਂ ਨੂੰ ਨਿਸ਼ਾਨਾ ਬਣਾਉਣ ਦੇ ਨਾਲ-ਨਾਲ ਫੌਜੀ ਟਿਕਾਣਿਆਂ ਉੱਤੇ ਹਮਲੇ ਕਰਦਾ ਹੈ ਤਾਂ ਫਿਰ ਉਸ ਨੂੰ ਉਸੇ ਤਰੀਕੇ ਨਾਲ ਸਬਕ ਸਿਖਾਉਣ ਲਈ ਉਸ ਦੇ ਫੌਜੀ ਤੰਤਰ ਨੂੰ ਤਹਿਸ-ਨਹਿਸ ਕਰਨ ਤੋਂ ਇਲਾਵਾ ਹੋਰ ਕੋਈ ਉਪਾਅ ਨਹੀਂ ਰਹਿ ਜਾਵੇਗਾ। ਡੰਡੀ। ਭਾਰਤ ਨੂੰ ਇਸ ਦੀ ਤਿਆਰੀ ਕਰ ਲੈਣੀ ਚਾਹੀਦੀ ਹੈ ਕਿਉਂਕਿ ਖਿਝੇ ਹੋਏ ਪਾਕਿਸਤਾਨ ਕੋਲ ਭਾਰਤ ਉੱਤੇ ਹਮਲੇ ਕਰਨ ਦਾ ਕੋਈ ਨੈਤਿਕ ਅਧਿਕਾਰ ਨਹੀਂ ਹੈ। ਡੰਡੀ। ਭਾਰਤ ਵਿੱਚ ਨਾ ਤਾਂ ਅੱਤਵਾਦੀ ਅੱਡੇ ਹਨ ਅਤੇ ਨਾ ਹੀ ਅੱਤਵਾਦੀਆਂ ਦੇ ਲਾਂਚ ਪੈਡ। ਡੰਡੀ। ਇਸ ਸਭ ਵਿੱਚ ਤਾਂ ਪਾਕਿਸਤਾਨ ਹੀ ਮਾਹਿਰ ਹੈ ਅਤੇ ਉਸ ਨੂੰ ਇਸੇ ਦੀ ਸਜ਼ਾ ਭੁਗਤਣੀ ਪੈ ਰਹੀ ਹੈ। ਡੰਡੀ। ਭਾਰਤ ਨੂੰ ਪਾਕਿਸਤਾਨ ਦੇ ਉਨ੍ਹਾਂ ਇਲਾਕਿਆਂ ਉੱਤੇ ਆਪਣਾ ਦਬਦਬਾ ਕਾਇਮ ਕਰਨ ਦਾ ਵੀ ਯਤਨ ਕਰਨਾ ਚਾਹੀਦਾ ਹੈ ਜਿੱਥੋਂ ਅੱਤਵਾਦੀ ਘੁਸਪੈਠ ਕਰਦੇ ਹਨ। ਡੰਡੀ। ਅਜਿਹੇ ਮੌਕੇ ਵਾਰ-ਵਾਰ ਨਹੀਂ ਮਿਲਦੇ। ਡੰਡੀ। ਭਾਰਤੀ ਫੌਜ ਨੇ ਆਪਣੀ ਬਹਾਦਰੀ ਨਾਲ ਪਾਕਿਸਤਾਨ ਦੀ ਫੌਜੀ ਸਮਰੱਥਾ ਦੀਆਂ ਧੱਜੀਆਂ ਉਡਾ ਦਿੱਤੀਆਂ ਹਨ। ਡੰਡੀ। ਉਹ ਇੱਕ ਤਰ੍ਹਾਂ ਨਾਲ ਲਾਚਾਰ ਦਿਸ ਰਿਹਾ ਹੈ। ਡੰਡੀ। ਇਸ ਦੇ ਨਾਲ ਹੀ ਇਹ ਵੀ ਪਤਾ ਲੱਗ ਰਿਹਾ ਹੈ ਕਿ ਪਾਕਿਸਤਾਨੀ ਫੌਜ ਜਿਸ ਚੀਨੀ ਰੱਖਿਆ ਸਮੱਗਰੀ ਦੇ ਸਹਾਰੇ ਫੜ੍ਹਾਂ ਮਾਰ ਰਹੀ ਸੀ ਉਹ ਘਟੀਆ ਹੈ। ਡੰਡੀ। ਇਹ ਸਹੀ ਸਮਾਂ ਹੈ ਕਿ ਜਨੂੰਨੀ ਪਾਕਿਸਤਾਨੀ ਫੌਜ ਦੇ ਮਨ ਵਿੱਚ ਭੈਅ ਇੰਨਾ ਜ਼ਿਆਦਾ ਬੈਠ ਜਾਵੇ ਕਿ ਉਹ ਅੱਤਵਾਦੀਆਂ ਨੂੰ ਪਾਲਣ-ਪੋਸਣ ਤੋਂ ਹਮੇਸ਼ਾ ਲਈ ਤੌਬਾ ਕਰ ਲਵੇ। ਡੰਡੀ। ਜਨੂੰਨ ਦਾ ਇਲਾਜ ਆਸਾਨ ਨਹੀਂ ਹੁੰਦਾ।